ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਦੋਸਤ ਠੀਕ ਹੋਵੋਗੇ ਤੇ ਸਾਰਿਆਂ ਦੇ ਸ਼ੌਂਕ ਸ਼ਿਕਾਰ ਵਧੀਆ ਚੱਲਦੇ ਹੋਣਗੇ। ਤੇ ਆਪਾਂ ਕਰਦੇ ਆ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਆ ਗਏ ਆ ਆਪਾਂ ਆਪਣੇ ਸੈਟਅਪ ਤੇ, ਸ਼ਾਮਾਂ ਪੈ ਗਈਆਂ ਤੇ ਹੁਣ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਾਂਗੇ ਕੁਛ ਸਾਂਝੀਆਂ, ਤੇ ਕੁਛ ਤੁਹਾਨੂੰ ਆਪਾਂ ਗਰਮੀ ਦੇ ਵਿੱਚ ਜਾਨਵਰਾਂ ਨੂੰ ਰੱਖ ਰਖਾਅ ਵੀ ਦੱਸੂਗਾ, ਕਿਉਂਕਿ ਗਰਮੀ ਬਹੁਤ ਦਿਨੇ ਜ਼ਿਆਦਾ ਹੋਣ ਲੱਗ ਪਈ। ਸ਼ਾਮ ਨੂੰ ਮੌਸਮ ਥੋੜ੍ਹਾ ਸਹੀ ਹੋ ਜਾਂਦਾ, ਹਵਾ ਹੁਵਾ ਚੱਲਣ ਲੱਗ ਪੈਂਦੀ ਹੈ, ਦਿਨੇ ਜ਼ਿਆਦਾ ਹੁੰਦੀ। ਕੈਮਰਾ ਯਾਰ ਹਿੱਲ ਗਿਆ ਸੀਗਾ। ਤੇ ਆਪਾਂ ਤੁਹਾਨੂੰ ਦੱਸਦੇ ਆ, ਇੱਕ ਤਾਂ ਮੈਂ ਬਾਜਰਾ ਹੁਣ ਭੇਂ ਕੇ ਪਾਉਣਾ, ਠੀਕ ਆ। ਜਦੋਂ ਦਾ ਇਹੋ ਮੌਸਮ ਥੋੜ੍ਹਾ ਜ਼ਿਆਦਾ ਹੀ ਗਰਮ ਹੋ ਗਿਆ ਤੇ ਆਪਾਂ ਉੱਦਾਂ ਨਹੀਂ ਬਾਜਰਾ ਪਾਈਦਾ, ਭੇਂ ਕੇ ਪਾਈਦਾ। ਮੈਂ ਕੁਰਸੀ ਲੈ ਆਵਾਂ ਆਪਣੀ, ਕੁਰਸੀ ਤੇ ਬਹਿ ਕੇ ਫਿਰ ਗੱਲਾਂ ਬਾਤਾਂ ਕਰਦਾ ਤੁਹਾਡੇ ਨਾਲ, ਠੀਕ ਹੈ। ਤੇ ਦੂਜੇ ਨੰਬਰ ਤੇ ਮੈਂ ਪਾਣੀ ਜਾਨਵਰਾਂ ਨੂੰ ਆਪਣਿਆਂ ਨੂੰ ਖੁੱਲ੍ਹਾ ਰੱਖ ਕੇ ਜਾਂਦਾ। ਜਿੱਥੇ ਇੱਥੇ ਮੇਰੇ ਜਾਨਵਰ ਫਿਰਦੇ ਆ ਨਾ, ਤੇ ਜਿਹੜੇ ਜਿਹੜੇ ਖੁੱਡੇ ਬੰਦ ਕੀਤੇ ਆ ਮੈਂ ਦੇਖਦਾ ਨਾ, ਕਿਉਂਕਿ ਮੈਂ ਤਕਰੀਬਨ ਯਾਰ ਤੁਹਾਨੂੰ ਸਿੱਧਾ ਦੱਸ ਦਿੰਦਾ, ਸਵੇਰੇ ਉੱਠ ਕੇ ਤਕਰੀਬਨ 6:30 ਤੋਂ 7:30 ਦੇ ਵਿੱਚ ਵਿੱਚ ਦਾਣਾ ਪਾਣੀ ਲਾਉਂਦਾ ਇਹਨਾਂ ਨੂੰ। ਉਦੋਂ ਬਾਅਦ ਮੈਂ ਆਪਣੀ ਡਿਊਟੀ ਤੇ ਵਗ ਜਾਂਦਾ, ਚਲਾ ਜਾਂਦਾ, ਤੇ ਫਿਰ ਆ ਕੇ ਦੇਖਣੇ ਹੁੰਦੇ। ਮੈਨੂੰ ਹੁੰਦਾ ਘਰ ਦੇ ਵੀ ਤਕਰੀਬਨ ਯਾਰ ਘਰਦਿਆਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਨਹੀਂ ਦੇਖਦੇ ਹੈਗੇ, ਕਿਉਂਕਿ ਬਾਪੂ ਦੁਕਾਨੇ ਹੁੰਦਾ ਤੇ ਬੇਬੇ ਫਿਰ ਮੇਰੀ ਗੁੜੀਆ ਸਕੂਲ ਤੋਂ ਆ ਜਾਂਦੀ ਆ, ਉਹਦੇ ਦੁਆਲੇ ਹੋ ਜਾਂਦੀ ਆ, ਉਹਨੂੰ ਸਾਂਭਦੀ ਆ ਫਿਰ ਸਕੂਲ, ਕਿਉਂਕਿ ਨਿਆਣਿਆਂ ਦੇ ਨਾਲ ਫਿਰ ਤੁਹਾਨੂੰ ਵਾਈਫ ਮੇਰੀ ਡਿਊਟੀ ਤੇ ਚਲ ਜਾਂਦੀ ਆ ਸਕੂਲ, ਤੇ ਦੇਖਣਾ ਪੈਂਦਾ ਨਾ, ਫਿਰ ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਇਹਨਾਂ ਨੂੰ ਦੇਖਣ ਦਾ। ਤੇ ਪਾਣੀ ਮੈਂ ਤਕਰੀਬਨ ਆਪ ਹੀ ਕੋਸ਼ਿਸ਼ ਕਰਦਾ ਹੁੰਦਾ ਜ਼ਿਆਦਾ ਤੋਂ ਜ਼ਿਆਦਾ ਰੱਖ ਕੇ ਜਾਵਾਂ। ਤੇ ਹੁਣ ਇਹਨਾਂ ਦਾ ORS ਖਤਮ ਹੋਇਆ ਆ, ਇੱਕ ਇਹਨਾਂ ਲਈ ORS ਲੈ ਕੇ ਆਉਣਾ ਆਪਾਂ। ਕੈਮਰਾ ਫੇਰ ਹਿਲਦਾ ਆ ਕਿਉਂਕਿ ਹਨੇਰੀ ਚੱਲਦੀ ਪਈ ਆ। ਇੱਕ ORS ਲੈ ਕੇ ਆਉਣਾ ਤੇ ਇੱਕ ਆਪਾਂ ਲੈ ਕੇ ਆਵਾਂਗੇ ਇਹਨਾਂ ਲਈ, ਰੱਬ ਤੁਹਾਡਾ ਕਰੇ ਭਲਾ, ਪਾਣੀ 'ਚ ਪਾਉਣ ਲਈ ਲਾਲ ਦਵਾਈ ਖੂਹਾਂ ਵਾਲੀ, ਠੀਕ ਹੈ। ਆਪਾਂ ਪਹਿਲਾਂ ਵੀ ਵਰਤਦੇ ਹੁੰਦੇ ਸੀਗੇ, ਕੁਛ ਟਾਈਮ ਲਈ ਬੰਦ ਕਰ ਦਿੱਤੀ ਸੀਗੀ ਤੇ ਹੁਣ ਦੁਬਾਰਾ ਪਾਵਾਂਗੇ, ਕਿਉਂਕਿ ਪਾਣੀ ਜਿਹੜਾ ਨਾ ਮਿੱਟੀ ਮੁੱਟੀ ਪੈ ਜਾਂਦੀ ਆ ਤੇ ਉਹਦੇ ਵਿੱਚ ਜੇ ਲਾਲ ਦਵਾਈ ਪਾਈ ਹੋਵੇ ਤਾਂ ਫਿਰ ਕੋਈ ਦਿੱਕਤ ਨਹੀਂ ਰਹਿੰਦੀ। ਤੇ ਇਹਨਾਂ ਨੂੰ ਆਪਾਂ ਬੰਦ ਕਰਾਂਗੇ। ਤੇ ਅੱਛਾ, ਮੈਂ ਦੇਖਦਾ ਪਿਆ ਤਕਰੀਬਨ ਆਲੇ ਦੁਆਲੇ ਇੱਕ ਬਿਮਾਰੀ ਚੱਲਦੀ ਪਈ ਆ ਜਾਨਵਰਾਂ 'ਚ। ਬਾਬਾ ਨਾਨਕ ਸਾਰੇ ਦੋਸਤਾਂ ਦਾ ਸ਼ੌਂਕ ਜਿਹੜਾ ਵਧੀਆ ਤਰ੍ਹਾਂ ਚੱਲਦਾ ਰੱਖੇ, ਕਿਸੇ ਦਾ ਜਾਨਵਰ ਬਿਮਾਰ ਨਾ ਹੋਵੇ, ਬਸ ਮੈਂ ਤਾਂ ਇਹੀ ਕਹਿੰਦਾ ਹੁੰਦਾ, ਕਿਉਂਕਿ ਜਦੋਂ ਜਾਨਵਰ ਬਿਮਾਰ ਹੋ ਜਾਂਦਾ ਨਾ ਤੇ ਬੰਦੇ ਦਾ ਦਿਲ ਬਹੁਤ ਦੁਖਦਾ। ਫਿਰ ਬਿਮਾਰ ਜਾਨਵਰ ਜਦੋਂ ਮਰ ਜਾਂਦਾ ਤੇ ਫਿਰ ਤਾਂ ਉਦੋਂ ਵੀ ਜ਼ਿਆਦਾ ਬੰਦੇ ਦਾ ਯਾਨੀ ਕਿ ਸ਼ੌਂਕ ਹੀ, ਕਈਆਂ ਦਾ ਤਾਂ ਸ਼ੌਂਕ ਹੀ ਉਹਦੇ ਨਾਲ ਮਰ ਜਾਂਦਾ, ਫਿਰ ਬੰਦਾ ਦੁਬਾਰਾ ਜਾਨਵਰ ਲੈ ਨਹੀਂ ਪਾਉਂਦਾ, ਕਿਉਂਕਿ ਯਾਰ ਇਹ ਖਰੀਦਣੇ ਸੌਖੇ ਆ ਪਰ ਮਰ ਗਏ, ਜਦੋਂ ਮਰ ਜਾਂਦੇ ਆ ਉਦੋਂ ਝੱਲਣੇ ਬਹੁਤ ਔਖੇ ਆ, ਕਿਉਂਕਿ ਇਹਨਾਂ ਨਾਲ ਆਪਣਾ ਤੇਹ ਪੈ ਜਾਂਦਾ ਆ ਤੇ ਆਪਣੇ ਇੱਕ ਪਰਿਵਾਰ ਦਾ ਅੰਗ ਹੀ ਬਣ ਜਾਂਦੇ ਆ ਉਹ। ਉਦੋਂ ਬੰਦਾ ਫਿਰ ਕਹਿੰਦਾ ਯਾਰ ਕਿੱਥੇ, ਹੁਣ ਨਹੀਂ ਰੱਖਣੇ ਜਾਨਵਰ। ਤੇ ਮੈਂ ਦੇਖਦਾ ਆ ਤਕਰੀਬਨ ਯਾਰ ਮੈਨੂੰ ਅੱਜ ਵੀ ਇੱਕ ਦੋਸਤ ਦਾ ਫੋਨ ਆਇਆ, ਜਿਹਨੂੰ ਆਪਾਂ ਸਲੇਟੀ ਪੱਠੇ ਭੇਜੇ ਸੀਗੇ ਮੋਜਰ ਮੋਗੇ ਸਾਈਡ ਘੱਲ ਕਲਾਂ। ਉਹ ਬਾਈ ਕਹਿੰਦਾ, ਯਾਰ ਮੇਰੇ ਜਾਨਵਰ CRD ਦੇ ਵਿੱਚ ਆ ਗਏ ਆ, ਮੂੰਹ ਅੱਡ ਕੇ ਸਾਹ ਲੈਂਦੇ ਆ, ਚੀਕਾਂ ਜਿਹੀਆਂ ਮਾਰਦੇ ਗਲੇ ਦੇ ਵਿੱਚ ਅਤੇ ਅੱਖਾਂ ਸੁੱਜੀਆਂ ਆ ਅਤੇ ਗਲਾ ਵੀ ਖਰ ਖਰ ਕਰਦਾ। ਅਤੇ ਮੈਂ ਉਹਨੂੰ ਬਾਈ ਨੂੰ ਕਿਹਾ ਸੀਗਾ, ਮੈਂ ਕਿਹਾ ਜੇ ਮੈਂ ਇੱਦਾਂ ਤੈਨੂੰ ਇਕੱਲੇ ਨੂੰ ਦੱਸੂੰਗਾ, ਥੋੜ੍ਹਾ ਲੰਬਾ ਵਲੋਗ ਹੋ ਜਾਣਾ ਆ ਜਾਂ ਮੈਂ ਤੈਨੂੰ ਸਮਝਾ ਨਹੀਂ ਪਾਊਂਗਾ। ਮੈਂ ਥੋੜ੍ਹਾ ਤੈਨੂੰ ਕਲੀਅਰਲੀ ਸਮਝਾਊਂਗਾ ਐਨ ਵਧੀਆ ਤਰੀਕੇ ਨਾਲ, ਤੂੰ ਮੇਰਾ ਅੱਜ ਦਾ ਵਲੋਗ ਦੇਖ ਲਈਂ, ਠੀਕ ਹੈ। ਅਤੇ ਮੈਂ ਦੱਸਦਾ ਆ, ਪਹਿਲੀ ਤਾਂ ਗੱਲ ਆ ਜਾਨਵਰ ਬਿਮਾਰ ਹੁੰਦਾ, ਉਹਦੇ ਦੋਸਤ ਦੇ ਜਾਨਵਰ ਬਿਮਾਰ ਹੋਣ ਦਾ ਕਾਰਨ ਤੁਹਾਨੂੰ ਦੱਸ ਦਿੰਦਾ ਕੀ ਸੀਗਾ। ਇੱਧਰ ਨੂੰ ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖਿਓ ਇੱਧਰ, ਜਿਵੇਂ ਕਿ ਮੇਰੇ ਖੁੱਡੇ ਆ, ਦੇਖਿਓ ਇੱਧਰ ਨੂੰ, ਇੱਧਰ ਕੈਮਰਾ ਕਰਦਾ ਮੈਂ ਖੁੱਡਿਆਂ ਨੂੰ। ਇਹ ਆਹ ਦੇਖਿਓ, ਆਹ ਦੋ ਖੁੱਡੇ ਆ ਮੇਰੇ। ਇਹਨਾਂ ਨੂੰ ਸਿੱਧੀ ਧੁੱਪ ਪੈਂਦੀ ਸਵੇਰ ਨੂੰ 9 ਵਜੇ ਤੱਕ, ਮੌਸਮ ਇਹਦੇ ਵਿੱਚ ਬਿਲਕੁਲ ਸਹੀ ਹੁੰਦਾ। ਉਦੋਂ ਬਾਅਦ ਇਹਨਾਂ ਖੁੱਡਿਆਂ ਦੇ ਵਿੱਚ ਰੱਬ ਤੁਹਾਡਾ ਕਰੇ ਭਲਾ, 10 ਵਜੇ ਤਾਂ ਐਨ ਮਘ ਜਾਂਦੇ ਆ ਖੁੱਡੇ। ਜੇ ਇਹਨਾਂ ਦੇ ਵਿੱਚ ਮੈਂ ਕਹਾਂ ਮੈਂ ਜਾਨਵਰ ਬੰਦ ਕਰਨੇ, ਜਦੋਂ ਸਿੱਧੀ ਧੁੱਪ ਪੈਂਦੀ ਹੈ, ਮੈਂ ਆਪ ਨਹੀਂ ਉੱਥੇ ਬਹਿ ਸਕਦਾ ਵਿੱਚ ਖੁੱਡੇ ਦੇ ਵੜ ਕੇ। ਅਤੇ ਮੈਂ ਜਾਨਵਰ ਜੇ ਬੰਦ ਕਰੂੰਗਾ ਨਾ, ਤੇ ਉਹ ਬਿਮਾਰ ਹੋਣੇ ਹੀ ਆ, ਉਹਨਾਂ ਨੇ ਮੂੰਹ ਅੱਡ ਅੱਡ ਕੇ ਸਾਹ ਲੈਣੇ ਆ ਅਤੇ ਡੀਹਾਈਡਰੇਟ ਹੋ ਜਾਣੇ ਸਮਝ ਲਓ। ਜਦੋਂ ਡੀਹਾਈਡਰੇਟ ਹੋ ਜਾਣੇ ਆ ਤੇ ਉਹਦੇ ਨਾਲ ਪ੍ਰੋਬਲਮ ਆਉਣੀ ਇਹਨਾਂ ਦੇ ਵਿੱਚ। ਪ੍ਰੋਬਲਮ ਕਿਹੜੀ ਕਿਹੜੀ ਆਉਂਦੀ ਆ, ਮੈਂ ਤੁਹਾਨੂੰ ਦੱਸ ਦਿੰਦਾ। ਜਿਵੇਂ ਕਿ ਉਹਦੇ ਬਾਈ ਦੇ ਜਾਨਵਰਾਂ 'ਚ ਆਈ ਆ ਅਤੇ ਅੱਜ ਤੋਂ 7-8 ਸਾਲ ਪਹਿਲਾਂ ਆਪਣੇ ਜਾਨਵਰਾਂ 'ਚ ਵੀ ਆਈ ਸੀਗੀ। ਇੱਕ ਮਿੰਟ ਦੋਸਤੋ, ਆਪਾਂ ਸ਼ਰਬਤ ਪੀ ਲਈਏ। ਕਿੱਧਰ ਗਿਆ ਕੈਮਰਾ? ਤੁਹਾਨੂੰ ਵੀ ਪਿਲਾ ਦਿੰਦਾ। ਆ ਜਾ, ਸ਼ਰਬਤ ਆ ਗਿਆ ਘਰੋਂ ਬਣ ਕੇ। ਜੁੜੇ ਰਹੋ, ਬਸ ਇੱਕ ਗਲਾਸ ਹੀ ਪੀਣਾ, ਮਿੱਠਾ ਘੱਟ ਆ। ਠੀਕ ਹੈ। ਦਿੱਕਤ ਆਈ ਸੀ ਮੇਰੀਆਂ ਟੌਪ ਦੀਆਂ ਮਦੀਨਾ, ਮੇਰਾ ਟੌਪ ਦਾ ਜਾਨਵਰ, ਯਾਨੀ ਕਿ ਕਹਿ ਲਓ ਉਦੋਂ ਮੈਂ ਜਾਨਵਰ ਬੱਚੇ ਸੇਲ ਨਹੀਂ ਸੀ ਕਰਦਾ, ਕਿਸੇ ਨੂੰ ਖੰਭ ਵੀ ਨਹੀਂ ਸੀ ਦਿੰਦਾ ਆਪਣੇ ਜਾਨਵਰਾਂ ਦਾ। ਮੈਂ ਬੱਚੇ ਓਨੇ ਕੁ ਕਢਾਉਂਦਾ ਹੁੰਦਾ ਜਿੰਨੇ ਕੁ ਦਾ ਮੈਨੂੰ ਸ਼ੌਂਕ ਸੀਗਾ। ਮੇਰੇ ਕੋਲ ਮੁਰਗਾ ਸੀਗਾ ਉਦੋਂ, ਉਹਦਾ ਨਾਮ ਸੀਗਾ ਹਿਟਲਰ। ਮੇਰਾ ਪਹਿਲਾ ਮੁਰਗਾ ਲਾ ਲਓ, ਪਹਿਲਾ ਦੂਜਾ, ਪੀਲੇ ਰੰਗ ਦਾ, ਠੀਕ ਹੈ। ਅਤੇ ਉਹ ਜਿੱਥੇ ਮਸ਼ੀਨ ਦੀ ਉੱਥੇ ਖੁੱਡਾ ਸੀਗਾ ਉਹਦਾ, ਸਿੱਧੀ ਧੁੱਪ ਲੱਗ ਗਈ ਉਹਨੂੰ। ਮੈਂ ਆਪਣੇ ਬਾਹਲਾ ਕਾਰੀਗਰ ਨਹੀਂ ਸੀਗਾ 7-8 ਸਾਲ ਪਹਿਲਾਂ, ਕਾਰੀਗਰ ਤਾਂ ਮੈਂ ਹੁਣ ਵੀ ਹੈ ਨਹੀਂ ਗਾ, ਉਦੋਂ ਤਾਂ ਜਮਾਂ ਹੀ ਯਾਨੀ ਕਿ ਕਹਿ ਲਓ ਨਿਆਣ ਬੁੱਧੀ ਸੀ ਮੇਰੀ। ਮੈਨੂੰ ਪਤਾ ਨਹੀਂ ਸੀ ਜਾਨਵਰਾਂ ਬਾਰੇ ਵੀ ਇਹਨਾਂ ਨੂੰ ਸਿੱਧੀ ਧੁੱਪ ਲੱਗ ਵੀ ਸਕਦੀ, ਕਿਉਂਕਿ ਸਿਆਲਾਂ ਨੂੰ ਮੈਨੂੰ ਸੀਗਾ ਸਿਆਲ ਖਤਮ ਹੋਏ ਸੀਗੇ, ਮੈਨੂੰ ਸੀਗਾ ਯਾਰ ਇੰਨੀ ایہناں نوں کی ٹھنڈ اینی لگدی آ، ਠੰਡ ਦੇ ਵਿੱਚ ਮੈਂ ਇੱਦਾਂ ਢੱਕ ਢੱਕ ਰੱਖਦਾ ایہناں ਨੂੰ، ਤੇ ਗਰਮੀ ਕਿਹੜੀ ਲੱਗਣੀ ایہناں ਨੂੰ، ایہہ تاں ਠੰਡ ای منن والے ਜਾਨਵਰ ਆ۔ ਤੇ ਮੈਨੂੰ اینی ਜਾਣਕਾਰੀ ਨਹੀਂ ਸੀਗੀ ਯਾਰ। ਤੇ ਉਹ ਜਾਨਵਰਾਂ ਨੂੰ ਸਿੱਧੀ ਧੁੱਪ ਲੱਗ ਗਈ ਯਾਰ। ਆਹ ਖੁੱਡੇ ਦੇ ਵਿੱਚ ਮੇਰੀਆਂ ਦੋ ਮਾਦੀਆਂ ਸੀਗੀਆਂ ਤੇ ਟੌਪ ਦੀਆਂ, ਯਾਨੀ ਕਿ اک ਡਾਇਨਾ ਸੀਗੀ, ਉਸ ਮੁਰਗੀ ਨਾਲ ਡਾਇਨਾ ਸੀਗਾ, ਕਾਲੀ ਜਾਵੀ ਸੀਗੀ। ਤੇ ਉਹ ਪਰਲੇ ਖੁੱਡੇ ਦੇ ਵਿੱਚ ਮੈਂ ਪੱਠੇ ਬੱਚੇ ਕਢਾਏ ਸੀ ਉਸ ਮੁਰਗੀ ਦੇ, ਘੱਟੋ ਘੱਟ 18-19 ਬੱਚੇ ਸੀਗੇ, 22 ਆਂਡਿਆਂ ਦੇ ਕੁੜਕ ਹੁੰਦੀ ਉਹ ਬੱਚੀ। ਤੇ ਉਹ ਮੁਰਗੀ ਦੇ ਯਾਨੀ ਕਿ ਕਹ ਲਓ ਉਸ ਟਾਈਮ ਦੇ ਵਿੱਚ 8 ਸਾਲ ਪਹਿਲਾਂ ਮੇਰੇ ਕੋਲ ਇੱਕ ਬਾਈ ਬੱਚਾ ਲੈ ਕੇ ਗਿਆ ਸੀਗਾ। ਆਪਣੀ ਚੀਜ਼ ਦੀ ਤਾਰੀਫ ਨਹੀਂ ਹੁੰਦੀ, ਨਾ ਈ ਆਪਣਾ ਜਿਹੜਾ ਨਾਮ ਬਾਬੇ ਨਾਨਕ ਦੀ ਮਿਹਰ ਨਾਲ ਬਣਿਆ, ਇਸ ਚੀਜ਼ ਦਾ ਮੈਂ ਮਾਣ ਵੀ ਨਹੀਂ ਕਰਦਾ। ਉਸ ਟਾਈਮ 7-8 ਸਾਲ ਪਹਿਲਾਂ ਨਾ 3 ਮਹੀਨੇ ਦਾ ਬੱਚਾ ਮੇਰੇ ਤੋਂ, 2.5 ਮਹੀਨੇ ਦਾ ਬੱਚਾ 2000 ਦਾ ਲੈ ਕੇ ਗਿਆ ਸੀਗਾ ਬਾਈ, ਇੱਧਰੋਂ ਨਵੇਂ ਸ਼ਹਿਰ ਵੱਲੋਂ ਆਇਆ ਸੀਗਾ, ਖਾਸ ਸਪੈਸ਼ਲੀ ਉਸ ਮੁਰਗੀ ਦੇ ਬੱਚਿਆਂ ਲਈ ਆਇਆ ਸੀ, ਤੁਸੀਂ ਹਿਸਾਬ ਲਾ ਲਓ। ਤੇ ਉਹ ਲੈ ਕੇ ਗਿਆ ਤੇ ਉਹ ਜਿਹੜੇ ਬੱਚੇ ਸੀਗੇ 3-3 ਮਹੀਨੇ ਦੇ ਹੋ ਗਏ, 2.5-2.5, 3-3 ਮਹੀਨੇ ਦੇ। ਮੈਂ ਉਹ ਖੁੱਡੇ 'ਚ ਤਾੜੇ ਸੀ ਸਾਹਮਣੇ, ਤੇ ਉਹ اوہناں ਨੂੰ ਲੱਗ ਗਈ ਧੁੱਪ। ਤੇ ਕਿਉਂਕਿ ਰਾਤ ਨੂੰ ਗਰਮੀ ਹੋ ਜਾਂਦੀ ਸੀਗੀ, ਠੰਡ ਹੋ ਜਾਂਦੀ ਸੀ, ਮੀਂਹ ਪੈ ਜਾਂਦਾ ਸੀ ਤੇ ਮੈਂ ਬੋਰਾ ਲਾ ਦਿੰਦਾ ਹੁੰਦਾ ਸੀ। ਦਿਨੇ ਸਿੱਧੀ ਧੁੱਪ ਪੈ ਜਾਂਦੀ ਹੁੰਦੀ, اوہناں ਨੂੰ ਧੁੱਪ ਲੱਗ ਗਈ। ਮੇਰੇ ਕੋਲ ਮੁਰਗੀ ਵੀ ਸੀਗੀ ਦਾੜ੍ਹੀ ਵਾਲੀ, ਗਲ ਵੀ ਪੂਰੀ ਟੌਪ ਦੀ। ਫਿਰ ਉਹ ਮੁਰਗਾ ਸੀਗਾ ਪੀਲਾ ਹਿਟਲਰ, ਯਾਨੀ ਕਿ ਬਾਹਲਾ ਈ ਚੰਗਾ ਮੁਰਗਾ ਸੀ, ਨਿਆਬ ਵੀ ਚੰਗਾ ਯਾਰ। ਮੈਂ ਵੀ ਕਹਵਾਂ ਵੀ ਯਾਨੀ ਕਿ ਆਪਣੇ ਮੈਂ ਤਾਰੀਫ ਨਹੀਂ ਕਰਦਾ ਨਾ ਉਹ ਜਾਨਵਰ ਦੀ, ਲੇਕਿਨ ਉਹਦੀ ਤਾਰੀਫ ਕਰਨੀ ਬਣਦੀ ਸੀਗੀ ਯਾਰ, ਕਿਉਂਕਿ ਉਹ ਜਾਨਵਰ ਹੈ ਈ ਬਾਹਲਾ ਜ਼ਿਆਦਾ ਚੰਗਾ ਸੀ। ਉਹ ਲੱਗ ਗਈ ਧੁੱਪ, ਸਿੱਧੀ ਧੁੱਪ ਪੈ ਗਈ। ਅਣਜਾਣ ਸੀਗਾ ਯਾਰ, ਮੈਨੂੰ ਕਿਸੇ ਨੇ ਦੱਸਿਆ ਨਹੀਂ ਸੀਗਾ ਵੀ ਜਦੋਂ ਗਰਮੀ ਆਉਂਦੀ ਆ ਤੇ ਵੀ ਖੁੱਡੇ ਜਿਹੜੇ ਆ ਨਾ ਆਪਾਂ ਚੱਕ ਕੇ ਛਾਵੇਂ ਕਰਨੇ ਹੁੰਦੇ ਜਾਂ ਉਹਨਾਂ ਨੂੰ ਸਿੱਧੀ ਧੁੱਪ ਨਹੀਂ ਪੈਣ ਦੇਣੀ ਹੁੰਦੀ, ਮੂਹਰੇ ਆਪਾਂ ਬੋਰੀ ਬਾਰੀ ਲਾ ਦੇਣੀ ਹੁੰਦੀ ਤਾਕੀ ਨੂੰ। ਤੇ ਉਹ ਸਿੱਧੀ ਧੁੱਪ ਪੈ ਗਈ, ਉਹ ਜਾਨਵਰ ਬਿਮਾਰ ਹੋ ਗਿਆ, ਮੂੰਹ ਅੱਡ ਅੱਡ ਕੇ ਸਾਹ ਲੈਣ ਲੱਗ ਪਿਆ, ਮੂੰਹ ਅੱਡ ਅੱਡ ਕੇ। ਤੇ ਕਈ ਜਾਨਵਰ ਵਿੱਚੋਂ ਕਹਿ ਲਓ ਵੀ ਅੱਖਾਂ ਜਿਹੜੀਆਂ ਨਾ ਉਹਨਾਂ ਦੀਆਂ ਸੁੱਜ ਗਈਆਂ, ਗਲੇ ਸੁੱਜ ਗਏ, ਖਰ ਖਰ ਕਰੀ ਜਾਣ ਗਲੇ। ਤੇ ਮੇਰਾ ਯਾਰ ਸ਼ੁਰੂ ਤੋਂ ਸ਼ੌਂਕ ਰਿਹਾ, ਮੈਂ ਤੁਹਾਨੂੰ ਦੱਸ ਦੇਵਾਂ, ਜਿੱਦਾਂ ਮੈਂ ਕਈਆਂ ਉਸਤਾਦਾਂ ਨੂੰ ਮੈਂ ਪੁੱਛਣ 'ਚ ਕਦੇ ਵੀ ਗੁਰੇਜ਼ ਨਹੀਂ ਕੀਤੀ, ਪੁੱਛ ਲੈਂਦਾ ਹੁੰਦਾ। ਤੇ ਮੈਂ ਕਾਫੀ ਉਸਤਾਦਾਂ ਨੂੰ ਪੁੱਛਿਆ, ਅੰਮ੍ਰਿਤਸਰ ਤੱਕ ਫੋਨ ਲਾਏ। ਤੇ ਉਹ ਜਿਹੜੇ ਦੋਸਤਾਂ ਨੂੰ ਮੈਂ ਫੋਨ ਲਾਉਂਦਾ ਸੀ ਉਸ ਟਾਈਮ 'ਚ, ਤੇ ਉਹ ਤਕਰੀਬਨ ਉਹਨਾਂ ਦੇ ਵੀ ਜਾਨਵਰ ਇਸੇ ਚੀਜ਼ 'ਚ ਆਏ ਸੀ। ਇੱਕ ਬਾਈ ਦੇ ਅੰਮ੍ਰਿਤਸਰ ਸੀਗਾ ਸੋਨੂ ਭਾਜੀ, ਉਹ ਕਹਿੰਦਾ ਯਾਰ ਮੈਂ ਆਪ, ਕਹਿੰਦਾ ਹੱਥ ਖੜ੍ਹੇ ਹੋ ਗਏ ਮੇਰੇ, ਕਹਿੰਦਾ ਯਾਰ ਮੈਂ ਤੇ ਅੱਕ ਕੇ, ਕਹਿੰਦਾ ਯਾਰ ਭਰਾ ਤੜਫਦੇ ਦੇਖ ਨਹੀਂ ਹੁੰਦੇ ਜਾਨਵਰ। ਕਹਿੰਦਾ ਮੈਂ ਯਾਰ ਚੁਕਾ ਤੇ ਆ ਕੁਛ ਕੁ, ਕੁਛ ਕੁ ਕਹਿੰਦਾ ਮੈਂ ਇੱਦਾਂ ਈ ਖਤਮ ਕਰਤੇ, ਮਾਰ ਦਿੱਤੇ। ਤੇ ਮੇਰੇ ਕੋਲ ਯਾਰ ਜਾਨਵਰ, ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਆਪਣੀਆਂ ਮੁਰਗੀਆਂ ਜਿਹੜੀਆਂ ਆਂਡੇ ਦਿੰਦੀਆਂ, ਆਂਡਾ ਵੀ ਨਹੀਂ ਖਾਂਦਾ ਉਹਨਾਂ ਦਾ, ਮੁੱਲ ਲਿਆ ਕੇ ਖਾ ਲੈਂਦਾ। ਮੇਰੇ ਕੋਲ ਇੱਦਾਂ ਦਾ ਕੰਮ ਨਹੀਂ ਹੋਇਆ। ਮੈਂ ਕੀ ਕੀਤਾ, ਜ਼ੋਰ ਲਾਇਆ ਪੂਰਾ ਤੇ ਬਚਾਏ ਕਿੱਦਾਂ ਸੀ ਮੈਂ ਤੁਹਾਨੂੰ ਵੀ ਦੱਸ ਦਿੰਦਾ। ਜਿਹੜੇ ਤੇ ਜ਼ਿਆਦਾ ਸੀਰੀਅਸ ਹੋ ਗਏ ਸੀਗੇ, ਮੂੰਹ ਅੱਡ ਅੱਡ ਸਾਹ ਲੈਂਦੇ ਸੀ, ਅੱਖਾਂ ਸੁੱਜ ਗਈਆਂ ਸੀਗੀਆਂ, ਗਲ ਖਰ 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 ਕਰਦੇ ਸੀ, ਉਹ ਤਾਂ ਮੈਂ ਯਾਰ ਕਹਿ ਲਓ ਵੀ ਜ਼ਿਆਦਾ ਜਿਹੜੇ ਸੀਰੀਅਸ ਸੀ, ਬੋਰੇ 'ਚ ਪਾਏ ਮੈਂ, ਯਾਨੀ ਕਿ ਮੇਰਾ ਸ਼ੌਂਕ ਮਰ ਈ ਚੱਲਾ ਸੀ ਸਮਝ ਲਓ। ਬੋਰੇ 'ਚ ਪਾਏ ਮੈਂ, ਕਈ ਵਿੱਚੋਂ ਇੱਦਾਂ ਹੀ ਮਰ ਗਏ ਤੇ ਮੈਂ ਸਿੱਟ ਆਇਆ ਛੱਪੜ 'ਚ, ਕੁਛ ਦੱਬਿਆ ਆ। ਜਾਨਵਰ ਮੇਰੇ ਤੋਂ ਜ਼ਿਆਦਾ ਸੀਗੇ, ਘੱਟੋ ਘੱਟ 25-30 ਜਾਨਵਰ ਸੀਗੇ, 50-60 ਹਜ਼ਾਰ ਦਾ ਸੀਗਾ ਉਸ ਟਾਈਮ ਮਾਲ, ਜੇ ਮੈਂ ਵੇਚਦਾ ਨਾ, ਮੈਂ ਵੇਚਦਾ ਨਹੀਂ ਉਦੋਂ, 7-8 ਸਾਲ ਪਿੱਛੇ ਚਲੇ ਜਾਵਾਂ। ਤੇ ਉਹ ਜਿਹੜੇ ਸੀਗੇ ਕਈ ਮੈਂ ਠੀਕ ਜੀਂਦੇ ਹੀ ਛੱਡ ਆਇਆ ਕਤਾਨਾਂ 'ਚ। ਮੈਂ ਕਿਹਾ ਜਿਹਦੀ ਵਧੀ ਹੋਊਗੀ ਨਾ, ਬਚ ਜੂਗਾ ਯਾਰ, ਯਾਨੀ ਕਿ ਹੋਕਾ ਭਰ ਕੇ। ਮੈਂ ਵੇਚਦਾ ਨਹੀਂ ਸੀ ਉਸ ਟਾਈਮ, ਐਵੇਂ ਤੁਹਾਨੂੰ ਕਹਾਂ ਮੈਂ ਵੇਚਦਾ ਹੁੰਦਾ ਤੇ ਫਿਰ ਮੈਂ ਉਹ ਬੱਚੇ ਜਿਹੜੇ ਇੰਨੇ ਟੌਪ ਟੌਪ ਦੇ ਝਾਵੇ ਸੀਗੇ, ਕਸ਼ਮੀਰੀ ਝਾਵੇ, ਮੈਂ ਮਹੀਨੇ ਮਹੀਨੇ ਦੇ ਵੇਚ ਦੇਣੇ ਸੀ। ਤੇ ਉਹਨਾਂ ਵਿੱਚੋਂ ਜਿਹੜੇ ਬਚੇ ਮੇਰੇ ਤੋਂ ਪੀਸ, ਮੈਂ ਤੁਹਾਨੂੰ ਦੱਸ ਦਿੰਦਾ, ਬਚੇ ਸੀਗੇ ਗਿਣਤੀ ਦੇ ਤਿੰਨ ਕੁ ਬਚੇ ਸੀਗੇ ਜਾਨਵਰ। ਤੇ ਉਹ ਮੈਂ ਕਿੱਦਾਂ ਬਚਾਏ ਸੀ, ਹੁਣ ਆਪਾਂ ਮੁੱਦੇ ਤੇ ਆਏ ਨੇ, 9 ਮਿੰਟ ਗੱਲ ਹੋ ਗਈ, ਵਲੌਗ ਥੋੜ੍ਹਾ ਲੰਬਾ ਚੱਲ ਜੂਗਾ, 18-19 ਮਿੰਟ, ਮੇਰਾ ਭਰਾ ਪੂਰਾ ਸੁਣ ਲਿਓ, ਮੈਂ ਕਿੱਦਾਂ ਬਚਾਏ ਸੀ ਤੁਹਾਨੂੰ ਦੱਸ ਦਿੰਦਾ। ਅੱਛਾ, ਜਿਹੜੇ ਜਾਨਵਰ ਨਾ ਸਿੱਧੀ ਧੁੱਪ ਪੈਂਦੀ, ਮੈਂ ਖੁੱਡਿਆਂ ਦੇ ਵਿੱਚੋਂ ਕੱਢ ਲਿਆ, ਸਿੱਧੀ ਧੁੱਪ ਤੋਂ ਛਾਵੇਂ ਲੈ ਗਿਆ ਖੁੱਡੇ, ਮੈਂ ਖੁੱਡੇ ਲੈ ਗਿਆ। ਆਹ ਦੇਖੋ, ਇੱਧਰ ਖੁੱਡਾ ਕਰਤਾ ਇੱਕ, ਉਸ ਟਾਈਮ ਦਾ ਕੀਤਾ ਖੁੱਡਾ ਇੱਥੇ, ਠੀਕ ਹੈ। ਤੇ ਆਹ ਤਾਂ ਇਸ ਵਾਰ ਮੈਂ ਕੀਤੇ ਛਾਵੇਂ ਆ ਤਕਰੀਬਨ ਸਾਰੇ ਜਾਨਵਰ। ਤੇ ਮੈਂ ਇੱਥੇ ਕੈਮਰਾ ਲੈ ਜਾਂਦਾ ਇੱਧਰ, ਇੱਥੇ ਤੁਹਾਨੂੰ ਨਾਲੇ ਜਾਨਵਰਾਂ ਦਾ ਸ਼ੌਂਕ ਕਰਾਈ ਜਾਊਂਗਾ। ਮੇਰਾ ਭਰਾ ਮੇਰੀਆਂ ਗੱਲਾਂ ਜ਼ਰੂਰ ਸੁਣਿਓ, ਕਿਉਂਕਿ ਕੰਮ ਦੀਆਂ ਯਾਰ, ਮੈਂ ਨਹੀਂ ਚਾਹੁੰਦਾ ਕਿਸੇ ਜਾਨਵਰ ਦਾ, ਕਿਸੇ ਯਾਰ ਦੋਸਤ ਦੇ ਸ਼ੌਂਕ ਨੂੰ ਨੁਕਸਾਨ ਪਹੁੰਚੇ, ਠੀਕ ਹੈ। ਤੇ ਕੁਛ ਖੁੱਡੇ ਮੈਂ ਉੱਥੇ ਲੈ ਗਿਆ, ਉਹ ਪਰੇ ਡੇਕਾਂ ਥੱਲੇ। ਤੇ ਮੈਂ ਕੀ ਕੀਤਾ, ਕਿੱਦਾਂ ਬਚੇ ਸੀਗੇ ਤੁਹਾਨੂੰ ਦੱਸਦਾ। ਜਾਨਵਰ ਘੱਟ ਦਿਖਾਊਂਗਾ, ਕੰਮ ਦੀਆਂ ਗੱਲਾਂ ਕੁਛ ਕੁ ਦੱਸੂੰਗਾ, ਜੇ ਤੁਹਾਨੂੰ ਚੰਗੀਆਂ ਲੱਗਣ ਸੁਣ ਲਓ, ਨਹੀਂ ਤਾਂ ਸਕਿੱਪ ਕਰ ਦਿਓ। ਤੇ ਉਹ ਮੈਂ ਕੀ ਕੀਤਾ ਯਾਰ, ਜਾਨਵਰ ਜਿਹੜੇ ਨਾ ਛਾਵੇਂ ਲੈ ਗਿਆ, ਉਹਨਾਂ ਦੇ ਖੁੱਡੇ ਦੇ ਵਿੱਚ ਰੇਤਾ ਸੁੱਟ ਦਿੱਤੀ, ਕਿਉਂਕਿ ਉਹ ਡੀਹਾਈਡਰੇਟ ਹੋਏ ਸੀ, ਰੇਤਾ ਸੁੱਟ ਕੇ ਪਾਣੀ ਸੁੱਟ ਦਿੱਤਾ। ਤੇ ਉਹ ਜਾਨਵਰ ਮੈਂ ਦੋ ਟਾਈਮ ਨਵ੍ਹਾਉਣੇ, ਠੀਕ ਹੈ। ਤੇ ਗਲਾ ਖੋਲ੍ਹ ਕੇ ਉਹਨਾਂ ਦੇ ਗਲੇ ਦੇ ਵਿੱਚ ਇੱਕ ਕੈਪਸੂਲ ਹੁੰਦਾ ਸਪੋਰੀਡੈਕਸ, ਤੇ ਉਹ ਗਲੇ ਦੇ ਵਿੱਚ ਕੈਪਸੂਲ ਖੋਲ੍ਹ ਦੇਣਾ। ਉਦੋਂ ਮੈਂ ਵੈਕਸੀਨ ਨਹੀਂ ਕਰਦਾ, ਤੇ ਫਿਰ ਮੈਂ ਵੈਕਸੀਨ ਅਗਲੇ ਸਾਲ, ਤੇ ਉਹ ਮੈਂ ਕੈਪਸੂਲ ਖੋਲ੍ਹ ਦੇਣਾ, ਸੁਣ ਲਿਓ। ਤੇ ਨਾਲ ਜਿਹੜਾ ਗਲੇ ਤੋਂ ਨਾ ਰੇਸ਼ਾ ਜਿਹੜੀ ਸੀਗੀ, ਉਹ ਤੋਂ 1-1 ml peg ਲਵਾਉਂਦਾ ਸੀ ਮੈਂ। ਤੇ ਨਾਲ ਜਿਹੜਾ ਪੀਣ ਲਈ ਪਾਣੀ ਦਿੰਦਾ ਸੀਗਾ ORS ਵਾਲਾ। ਬਿਲਕੁਲ ਠੰਡੇ ਕਰਤੇ ਉਹ ਜਾਨਵਰ ਮੈਂ, ਠੀਕ ਹੈ, ਠੰਡੇ ਕਰਤੇ ਪਾਣੀ ORS ਵਾਲਾ ਦੇ ਕੇ ਸਰਿੰਜਾਂ ਨਾਲ। ਤੇ ਉਹਨਾਂ ਵਿੱਚੋਂ ਮੈਂ ਚਾਰ ਪੰਜ ਜਾਨਵਰ ਬਚਾ ਲਏ ਸੀਗੇ, ਮਾਦੀਆਂ ਬਚਾ ਲਈਆਂ ਸੀਗੀਆਂ, ਕਿਉਂਕਿ ਉਹ ਉਹਨਾਂ ਵਿੱਚੋਂ ਮਾਦੀਆਂ ਫਿਰ ਕੁਰੂਕਸ਼ੇਤਰ ਸ਼ੌਂਕੀ ਭਾਜੀ ਲੈ ਗਿਆ, ਕੁਰੂਕਸ਼ੇਤਰ ਵਾਲਾ, ਤੇ ਹਰਿਆਣੇ ਭੇਜਤੀਆਂ ਸੀ ਉਹ ਮੈਂ ਭਾਜੀ ਨੂੰ। ਤੇ ਯਾਨੀ ਕਿ ਬਚਾ ਲਏ ਸੀ ਜਾਨਵਰ, ਬਚੇ ਇੱਦਾਂ ਸੀਗੇ ਯਾਰ। ਇੱਕ ਮੈਂ ਖੁੱਡੇ ਚੱਕ ਕੇ ਛਾਵੇਂ ਕਰ ਦਿੱਤੇ ਜਾਨਵਰਾਂ ਨੂੰ, ਸਿੱਧੀ ਧੁੱਪ ਪੈਣੀ ਬੰਦ ਕਰ ਦਿੱਤੀ। ਤੇ ਰਾਤ ਨੂੰ ਜਿੱਦਾਂ ਭਾਵੇਂ ਮੀਂਹ ਆ ਜਾਵੇ, ਮੈਂ ਬੋਰੇ ਬਾਰੇ ਨਹੀਂ ਲਾਉਂਦਾ ਜਾਨਵਰਾਂ ਨੂੰ, ਕਿਉਂਕਿ ਬੁਖਾਰ ਦਾ ਰਾਜ ਹੈਗਾ, ਜੇ ਬੁਖਾਰ ਬੁਖੂਰ ਚੜ੍ਹ ਜਾਵੇ ਤਾਂ।
ਬੁਖਾਰ ਆਪਾਂ ਹਟਾ ਸਕਦੇ ਹਾਂ, ਲੇਕਿਨ ਜਿਹੜੀ ਉਹ ਬਿਮਾਰੀ ਆ ਉਹਨੂੰ ਹਟਾਉਣਾ ਬਹੁਤ ਔਖਾ ਆ। ਮੂੰਹ ਅੱਡ ਅੱਡ ਜਾਨਵਰ ਸਾਹ ਲੈਂਦਾ ਤੇ ਗਲਾ ਖੜਖੜ ਕਰਦਾ। ਤੇ ਉਹ ਤੋਂ ਫਿਰ ਮੈਂ ਪੈਗ ਲਵਾਉਂਦਾ ਹੁੰਦਾ ਉਹਨਾਂ ਨੂੰ, 1-1 ml peg ਲਵਾਉਣਾ ਦੇਸੀ ਦਾਰੂ ਦਾ, ਵਧੀਆ ਜਿਹੜੀ ਆ। ਮੈਂ ਆਪ ਨਹੀਂ ਪੀਂਦਾ, ਲੇਕਿਨ ਉਹਨਾਂ ਲਈ ਲੈ ਆਇਆ ਸੀਗਾ ਮੈਂ ਮੁੱਲ। ਤੇ ਨਾਲ ਫਿਰ ਮੈਂ ਉਹ ਸਪੋਰੀਡੈਕਸ ਇੱਕ ਕੈਪਸੂਲ ਰੋਜ਼ ਦਾ ਜਾਨਵਰਾਂ ਦੇ ਮੂੰਹ 'ਚ ਖੋਲ੍ਹ ਦੇਣਾ ਤੇ ਨਾਲ ਦਿਨੇ ਪਾਣੀ ਪੀਣ ਨੂੰ ਦੇਣਾ ORS ਵਾਲਾ, ਤੇ ਉਹ ਜਾਨਵਰ ਓਕੇ ਹੋ ਗਏ ਸੀਗੇ। ਤੇ ਮੇਰਾ ਭਰਾ, ਇਸੇ ਤਰੀਕੇ ਨਾਲ ਜਿਹੜੇ ਕਿਸੇ ਦੇ ਜਾਨਵਰ ਇੱਦਾਂ ਗਰਮੀ ਦੇ ਵਿੱਚ ਆਏ ਆ, ਸਿੱਧੀ ਧੁੱਪ ਲੱਗੀ ਆ, ਸਿੱਧੀ ਧੁੱਪ ਨਾ ਪੈਣ ਦੇਵੋ, ਜਾਨਵਰਾਂ ਨੂੰ ਛਾਵੇਂ ਰੱਖੋ। ਜੇ ਕੋਠੇ 'ਤੇ ਵੀ ਰੱਖੇ ਆ, ਜ਼ਿਆਦਾਤਰ ਜਾਨਵਰ ਉਹੀ ਬਿਮਾਰ ਹੁੰਦਾ ਆ ਜਿਹਨੂੰ ਸਿੱਧੀ ਧੁੱਪ ਪੈਂਦੀ। ਜੇ ਕੋਠੇ 'ਤੇ ਵੀ ਰੱਖੇ ਆ ਨਾ, ਤੇ ਮੇਰਾ ਭਰਾ ਉਹਦੇ ਨਾ ਖੁੱਡੇ ਦੇ ਮੂਹਰੇ ਜਦੋਂ ਧੁੱਪ ਆਉਂਦੀ ਆ, ਉਸ ਟਾਈਮ ਬੋਰੀ ਬੰਨ੍ਹ ਦਿਆ ਕਰੋ। ਬੋਰੀ ਨਾਲ ਹਵਾ ਕ੍ਰੋਸ ਹੋਈ ਜਾਣੀ ਆ। ਜਿਹੜੀ ਬੋਰੀ ਹੁੰਦੀ ਆ, ਰੱਬ ਤੁਹਾਡਾ ਕਰੇ ਭਲਾ, ਸੇਬਿਆਂ ਵਾਲੀ ਹੁੰਦੀ ਨੀ, ਜਿਹਦੇ ਵਿੱਚ ਪਿਆਜ਼ ਪੂਜ ਆਉਂਦੇ ਆ, ਤੇ ਉਹ ਬੋਰੀ ਬੰਨ੍ਹ ਦਿਆ ਕਰੋ। ਤੇ ਉਦੋਂ ਬਾਅਦ ਜਾਨਵਰਾਂ ਦੇ ਖੁੱਡੇ ਦੇ ਵਿੱਚ ਰੇਤਾ ਸੁੱਟ ਕੇ ਪਾਣੀ ਸੁੱਟ ਦਿਓ, ਠੀਕ ਹੈ, ਉਹਦੇ ਵਿੱਚ ਬੈਠੇ ਰਹਿਣ, ਉਹਦੇ ਨਾਲ ਸੈੱਟ ਰਹਿਣਗੇ। ਤੇ ਇਹੀ ਤਰੀਕੇ ਨਾਲ ਜਾਨਵਰ ਮੈਂ ਲੋਡ ਕੀਤੇ ਸੀ, ਤੁਸੀਂ ਵੀ ਇਸੇ ਤਰੀਕੇ ਨਾਲ ਲੋਡ ਕਰਿਓ। ਹੁਣ ਆਪਾਂ ਪੀਲੇ ਜਾਨਵਰ ਬੰਦ ਕਰਕੇ ਤੇ ਵਲੌਗ ਥੋੜ੍ਹਾ ਰੋਕਦੇ ਹਾਂ। ਦੂਜੇ ਜਾਨਵਰ ਮੈਂ ਅੰਡਰਟੇਕਰ ਹੁਣੀ ਵੀ ਖੋਲ੍ਹਦਾ, ਗਰਮੀ ਬਹੁਤ ਆ। ਆਪਾਂ ਅੰਡਰਟੇਕਰ ਹੁਣੀ ਵੀ ਖੋਲ੍ਹ ਲਏ ਆ ਪੁਰਾਣੇ ਖੁੰਡ, ਨਾਲ ਖੋਲ੍ਹਣੀਆਂ ਦੋਨੇ ਮਾਦੀਆਂ, ਨੂਰ ਜਹਾਂ ਤੇ ਰਾਣੋ। ਠੀਕ ਆ, ਹੁਣ ਅੰਡਰਟੇਕਰ ਬਾਂਗ ਦਊਗਾ, ਬਾਂਗ ਤਾਂ ਦੇਣੀ ਦੇਣੀ ਆ। ਉਹ ਕਹਿੰਦਾ ਹਜੇ ਮੇਰਾ ਰਾਜ ਚੱਲਦਾ, ਆਪਣਾ ਰਾਜ ਦਿਖਾਉਂਦਾ ਹੁੰਦਾ ਵੀ ਮੇਰਾ ਚੱਲਦਾ ਇੱਥੇ ਅਜੇ ਵੀ। ਬਾਕੀ ਇੱਧਰ ਆਹ ਲੜਨ ਦੀ ਤਿਆਰੀ ਆ ਪੱਠੇ ਆਪਾਂ, ਲੇਕਿਨ ਲੜਾਉਣਾ ਹੀ ਨਹੀਂ ਉਹ ਵੀਡੀਓ ਵਿੱਚ। ਪਰੇ ਹੋ, ਹੋ ਪਰੇ। ਠੀਕ ਹੈ, ਪੱਠੇ ਦੇ ਮੈਂ ਸੋਚਦਾ ਯਾਰ ਮੈਂ ਇੰਨਾ ਇਹਦਾ ਟਰੀਟਮੈਂਟ ਕਰਨ ਡਿਆ ਯਾਰ, ਇਹ ਪੱਠਾ ਲਿੱਸਾ ਕਾਹਤੋਂ ਆ? ਅੱਜ ਦੇਖਿਆ ਪਿੱਸੂ ਲੱਗੇ ਆ। ਇਹਦੇ ਲਈ ਵੀ ਸਮਾਨ ਲੈ ਕੇ ਆਉਂਦੇ ਆ, ਇਹਦੇ ਪਿੱਸੂਆਂ ਦਾ ਹੱਲ ਕਰਦਾ। ਉਹ ਕੱਲ੍ਹ ਦੇ ਵਲੌਗ ਦੱਸਾਂਗੇ ਕਿੱਦਾਂ ਕੀਤਾ ਹੱਲ। ਕੱਲ੍ਹ ਛੁੱਟੀ ਆ ਤੇ ਆਪਾਂ ਜਾਣਾ ਹੁਣ, ਲੈ ਕੇ ਆਵਾਂਗੇ, ਸਪਰੇਅ ਸਪਰੂ ਮਾਰਨੀ ਆ ਇਹਦੇ, ਤਾਂ ਹੀ ਇਹ ਜਾਨ 'ਚ ਨਹੀਂ ਆਉਂਦਾ ਪਿਆ ਇਹ ਪੱਠਾ। ਮੈਂ ਇੰਨਾ ਇੰਨਾ ਦਾਣਾ ਸਿੱਟਣ ਡਿਆ ਇਹਦੇ ਅੰਦਰ। ਤੇ ਬਾਕੀ ਆਹ ਫਿਰਦਾ ਆਪਣਾ ਗਲਵਾ ਪੱਠਾ ਬਿੰਗਮ। ਨਹੀਂ ਫਿਰ ਮੈਂ ਅੰਦਰ ਤਾਰ ਦੇਣਾ ਜੇ ਆਹੀ ਕੁਛ ਕਰਨਾ ਤੁਸੀਂ। ਇੱਕ ਇੱਕ ਬੰਦ ਕਰਦਾ ਇਹਨਾਂ ਵਿੱਚੋਂ, ਇੱਕ ਮਿੰਟ, ਇੱਕ ਮਿੰਟ। ਠੀਕ ਹੈ, ਇੱਧਰ ਚੜੇਲ ਆ ਨਾਲ ਬਿੰਗਮ ਪੱਠਾ ਗਲਵਾ। ਤੇ ਮੈਂ ਉਹੀ ਗੱਲ ਕਰਦਾ ਸੀਗਾ, وی یعنی کہ نا یار، جداں اوہ ایہناں نوں جانوراں نوں ਪਾਣੀ ਪੂਣੀ ਖੁੱਲ੍ਹਾ ਰੱਖੋ, ORS ਘੋਲੋ ਪਾਣੀ 'ਚ। ਤੇ ਆਹ جیہڑے ਸਿੱਧੇ ਸਾਹਮਣੇ ਖੁੱਡੇ ਆ, ਦੇਖ ਲਓ, ਇਹ ਮੈਂ ਸਿਰਫ ਰਾਤ ਨੂੰ ਜਾਨਵਰ ਬੰਦ ਕਰਦਾ ਇਹਨਾਂ ਦੇ ਵਿੱਚ, ਦਿਨੇ ਦੇ ਵਿੱਚ ਕੋਈ ਜਾਨਵਰ ਨਹੀਂ ਹੁੰਦਾ ਮੇਰਾ, ਠੀਕ ਹੈ, ਜੇ ਬਚਾਉਣੇ ਆ। ਤੇ ਇਹਨਾਂ ਨੂੰ ਬਚਾਉਣ ਦਾ ਅਗਰ ਦੇਖ ਲਓ, ਮੈਂ ਇੰਨੇ ਖੁੱਡਿਆਂ ਦੇ ਪੈਸੇ ਲਾਏ ਆ। ਖੁੱਡਾ ਥੱਲੇ ਜਿਹੜਾ ਨਵਾਂ ਲੈ ਕੇ ਆਇਆ, ਇੱਕ ਉਹ ਖੁੱਡਾ ਉੱਪਰ ਬਣਾਇਆ, ਇੱਕ ਉਹ ਖੁੱਡਾ ਤਾਂ ਪਹਿਲਾਂ ਹੀ ਸੀਗਾ ਮੇਰੇ ਤੋਂ। ਯਾਨੀ ਕਿ ਯਾਰ ਜੇ ਇਹਨਾਂ 'ਚੋਂ ਕਮਾਈ ਕਰਦੇ ਆ, ਇਹਨਾਂ ਤੇ ਆਪਾਂ ਖਰਚਣੇ ਵੀ ਜਾਣਦੇ ਆ, ਖਰਚਣੇ ਵੀ ਪੈਂਦੇ ਆ। ਜੇ ਸ਼ੌਂਕ ਕਰਨਾ ਤਾਂ ਪੈਸਾ ਖਰਚਣਾ ਪੈਣਾ ਆ। ਇਹ ਨਹੀਂ ਆਪਾਂ ਘੋਲ ਕਰਾਂਗੇ ਵੀ ਕੋਈ ਗੱਲ ਨਹੀਂ, ਉੱਥੇ ਕੁਛ ਨਹੀਂ ਇਹਨਾਂ ਨੂੰ ਧੁੱਪ ਕਹਿੰਦੀ, ਸਿੱਧੇ ਖੁੱਡੇ ਦੇ ਵਿੱਚ ਜਿੱਥੇ ਧੁੱਪ ਪੈਂਦੀ ਆ ਉੱਥੇ ਬੰਦ ਕਰਕੇ ਰੱਖਾਂਗੇ। ਨਹੀਂ ਯਾਰ, ਇਹ ਇਹਨਾਂ ਨੇ ਕਿਹੜੀ ਦੱਸਣਾ ਆ ਬੋਲ ਕੇ ਵੀ ਸਾਨੂੰ ਗਰਮੀ ਲੱਗਦੀ ਆ, ਠੀਕ ਹੈ, ਇਹ ਤਾਂ ਆਪਾਂ ਨੂੰ ਹੀ ਦੇਖਣਾ ਪੈਣਾ ਆ। ਤੇ ਬਾਕੀ ਉਹ ਆਪਣੇ ਅੰਡਰਟੇਕਰ ਹੁਣੀ ਖੜ੍ਹੇ ਆ ਨਾਲ। ਇੱਕ ਮਿੰਟ ਕੈਮਰਾ ਸੈੱਟ ਕਰ ਲੈਣ ਦੇ, ਫੇਰ ਹਿੱਲ ਗਿਆ। ਹਾਂ, ਸਲੇਟੀ ਮਾਦੀ ਨੂਰ ਜਹਾਂ। ਤੇ ਮੈਂ ਗੱਲ ਕਰਦਾ ਸੀਗਾ ਵੀ ਯਾਨੀ ਕਿ ਜਿੱਥੇ ਸਿੱਧੀ ਧੁੱਪ ਪੈਂਦੀ ਹੈ ਨਾ, ਉੱਥੋਂ ਕੋਸ਼ਿਸ਼ ਕਰੋ ਜਾਨਵਰ ਨੂੰ ਡੀਹਾਈਡਰੇਟ ਨਾ ਹੋਣ ਦੇਵੋ, ਕਿਉਂਕਿ ਇਹਦੀ ਨਿਸ਼ਾਨੀ ਇਹੀ ਹੈ ਜਾਨਵਰ CRD ਦੀ ਇਹਦੀ ਜਿਹੜੀ ਇਹ ਬਿਮਾਰੀ, ਇਹਦੀ ਨਿਸ਼ਾਨੀ ਇਹੀ ਹੈ, ਜਾਨਵਰ ਮੂੰਹ ਅੱਡ ਅੱਡ ਕੇ ਸਾਹ ਲੈਂਦਾ, ਠੀਕ ਆ, ਜਾਂ ਪੋਟ ਬੰਦ ਹੋ ਜਾਂਦੀ ਆ ਤੇ ਜਾਂ ਗਲਾ ਖਰਖਰ ਕਰਨ ਲੱਗ ਪੈਂਦਾ। ਬਚਾਓ ਜਿੰਨਾ ਬਚਾ ਸਕਦੇ ਆ ਭਰਾਓ, ਕਿਉਂਕਿ ਜਾਨਵਰ ਤੁਸੀਂ ਮੁੱਲ ਖਰੀਦ ਸਕਦੇ ਆ, ਪੈਸਾ ਵੀ ਲਾ ਸਕਦੇ, ਪਰ ਜਿਹੜੇ ਜਾਨਵਰ ਨਾਲ ਤੁਹਾਡਾ ਤੇਹ ਆ, ਇੱਕ ਵਾਰੀ ਉਹ ਜਾਨਵਰ ਚਲਾ ਗਿਆ, ਮੁੜ ਕੇ ਨਹੀਂ ਉਹ ਬਣਨਾ। ਟਾਈਮ ਲੱਗ ਜਾਂਦਾ ਨਸਲ ਬਣਾਉਣ ਨੂੰ, ਬਹੁਤ ਟਾਈਮ ਲੱਗ ਜਾਂਦਾ। ਦੂਜਾ ਜੇ ਬੰਦੇ ਦਾ ਸ਼ੌਂਕ ਕਈ ਵਾਰੀ ਜੇ ਜਾਨਵਰ ਜਾਂਦਾ ਲੱਗੇ ਤਾਂ ਫਿਰ ਬੰਦੇ ਦਾ ਸ਼ੌਂਕ ਵੀ ਮਰ ਜਾਂਦਾ, ਦੁਬਾਰਾ ਬੰਦਾ ਸ਼ੌਂਕ ਵੀ ਨਹੀਂ ਕਰ ਸਕਦਾ। ਕਈ ਤਾਂ ਸ਼ੌਂਕ ਹੀ ਛੱਡ ਜਾਂਦੇ ਆ ਇਸੇ ਦੁੱਖ ਦਾ ਕਰਕੇ। ਤੇ ਇੱਕ ਹੋਰ ਗੱਲ ਦੱਸੂੰਗਾ, ਤੇ ਇਹ ਵੀ ਦੇਖਿਆ ਕਰੋ, ਜਦੋਂ ਤੁਹਾਨੂੰ ਕੋਈ, ਭਾਵੇਂ ਤੁਹਾਡਾ ਕੋਈ ਯਾਰ ਦੋਸਤ ਪੱਕਾ ਹੀ ਆ ਨਾ, ਆਂਢੀ ਗੁਆਂਢੀ ਆ, ਮੈਂ ਇਹ ਵੀ ਚੀਜ਼ਾਂ ਦੇਖੀਆਂ ਆ, ਜਾਨਵਰ ਅਗਲੇ ਦਾ ਬਿਮਾਰ ਹੁੰਦਾ, ਤੁਹਾਡੇ ਜਾਨਵਰ ਓਕੇ ਹੁੰਦੇ ਆ, ਉਹਨੂੰ ਆਪਣੇ ਜਾਨਵਰਾਂ ਦੇ ਕੋਲ ਨਾ ਆਉਣ ਦੇਵੋ। ਉਹਨੂੰ ਕਹਿ ਦਿਓ, "ਭਰਾਵਾ, ਸਤਿ ਸ੍ਰੀ ਅਕਾਲ ਹੀ ਆ", ਠੀਕ ਹੈ, ਜਿੰਨੇ ਦਿਨ ਉਹਦੇ ਜਾਨਵਰ ਸੈੱਟ ਨਹੀਂ ਹੁੰਦੇ, ਨਾ ਉਹਦੇ ਜਾਨਵਰਾਂ ਕੋਲ ਆਪ ਜਾਓ, ਠੀਕ ਹੈ। ਜੇ ਜਾਣਾ ਵੀ ਹੈ, ਐਮਰਜੈਂਸੀ ਹੈ ਨਾ, ਤੇ ਮੇਰਾ ਭਰਾ, ਜੇ ਤੁਸੀਂ ਉਹਦੇ ਅੱਡੇ ਤੇ ਗਏ ਹੈ ਨਾ, ਸਿਆਣਾ ਮੁਰਗਾ ਇੰਨੀ ਕੁ ਬਰੀਡ ਕਰਦਾ, ਲਓ, ਇੰਨੀ ਕੁ ਬਰੀਡ ਹੁੰਦੀ ਹੈ ਇਹਦੇ ਕੋਲੋਂ। ਤੇ ਜੇ ਤੁਸੀਂ ਉਹਦੇ ਅੱਡੇ ਤੇ ਗਏ ਵੀ ਆ ਨਾ, ਤੇ ਜਾ ਕੇ ਆਪਣੇ, ਰੱਬ ਤੁਹਾਡਾ ਕਰੇ ਭਲਾ, ਉਹਦੇ ਜਾਨਵਰਾਂ ਨੂੰ ਹੱਥ ਨਾ ਲਾਓ। ਤੇ ਜੇ ਹੱਥ ਲਾਇਆ ਵੀ ਆ, ਆ ਕੇ ਆਪਣੇ ਹੱਥ ਧੋ ਲਓ। ਹੱਥ ਧੋ ਕੇ ਜਿਹੜੀਆਂ ਚੱਪਲਾਂ ਉਹਦੇ ਅੱਡੇ ਤੇ ਪਾ ਕੇ ਗਿਆ ਸੀ, ਉਹ ਚੱਪਲਾਂ ਲਾਹ ਦਿਓ, ਜਾਂ ਚੱਪਲਾਂ ਧੋ ਕੇ ਫੇਰ ਆਪਣੇ ਜਾਨਵਰਾਂ ਦੇ ਕੋਲ ਆਓ। ਤੇ ਤੀਸਰੀ ਗੱਲ, ਹੋਰ ਇੱਕ ਗੱਲ, ਜੇ ਤੁਹਾਨੂੰ ਲੱਗਦਾ ਉਹ ਬੰਦਾ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਜਾਨਵਰ ਲੜਾ, ਓਏ ਮੈਂ ਮਾਰਨਾ ਤੇਰੇ, ਠੀਕ ਹੈ, ਜਾਂ ਮੇਰੇ ਨਾਲ ਤਪਾ, ਜੇ ਉਹਦੇ ਜਾਨਵਰ ਬਿਮਾਰ ਆ, ਉਹਦੇ ਜਾਨਵਰ ਦੇ ਮੂੰਹ 'ਚੋਂ ਥੁੱਕ ਆਉਂਦਾ, ਖਰ ਖਰ ਕਰਦਾ ਜਾਨਵਰ, ਨਾ ਤਪਾਓ ਯਾਰ। ਕਰੀ ਜਾਣ ਦਿਓ ਚੌੜ ਜਿੰਨੀ ਮਰਜ਼ੀ ਕਰੀ ਜਾਂਦਾ। ਉਹਨੂੰ ਕਹਿ ਭਰਾਵਾ ਤੂੰ ਜਿੱਤਿਆ, ਮੈਂ ਹਾਰਿਆ, ਸਿੱਧੀ ਜਿਹੀ ਗੱਲ ਆ ਯਾਰ, ਠੀਕ ਆ। ਜੇ ਉਹਦਾ ਜਾਨਵਰ ਬਿਮਾਰ ਆ ਨਾ, ਖਰ ਖਰ ਕਰਦੀ, ਗਲੇ ਨੂੰ ਖਰ ਖਰ ਕਰਦੀ ਆ ਆਵਾਜ਼, ਜਾਂ ਮੂੰਹ ਦੇ ਵਿੱਚੋਂ ਝੱਗ ਜਿਹੀ ਆਉਂਦੀ ਆ, ਥੁੱਕ ਆਉਂਦਾ ਮੇਰੇ ਕਹਿਣ ਦਾ ਮਤਲਬ, ਜਾਂ ਅੱਖਾਂ 'ਚੋਂ ਝੱਗ ਆਉਂਦੀ ਆ, ਤੇ ਉਹਦੇ ਜਾਨਵਰ ਨਾ ਤਪਾਓ। ਜੇ ਉਹ ਕਹਿੰਦਾ ਡਰ ਗਿਆ, ਐਂ ਆ ਜੋ ਆ, ਉਹਨੂੰ ਕਹਿ ਦਿਓ ਭਰਾਵਾ ਹਾਂ ਮੈਂ ਡਰ ਗਿਆ, ਠੀਕ ਹੈ, ਤੂੰ ਭਰਾਵਾ ਜਿੱਤ ਗਿਆ ਤੇ ਮੈਂ ਹਾਰ ਗਿਆ, ਸਿੱਧੀ ਜਿਹੀ ਗੱਲ ਆ ਯਾਰ, ਠੀਕ ਆ। ਤੇ ਜੇ ਕੋਈ ਕਿਸੇ ਦਾ ਕਹਿ ਲਓ ਵੀ ਇਹ ਲਿਹਾਜ਼ 'ਚ ਕਈ ਵਾਰੀ ਇੱਦਾਂ ਵੀ ਹੋ ਜਾਂਦਾ ਵੀ ਜਾਨਵਰ ਬਿਮਾਰ ਆ ਨਾ, ਤੇ ਉਹ ਬੰਦਾ ਕਹਿੰਦਾ ਲੈ ਜਾ ਤੂੰ ਕਰ ਲਈਂ ਸੈੱਟ ਇਹਨੂੰ, ਠੀਕ ਆ। ਇਸ ਚੀਜ਼ ਦਾ ਵੀ ਲਾਲਚ ਨਾ ਕਰੋ, ਬਿਮਾਰ ਜਾਨਵਰ ਆਪਣੇ ਜਾਨਵਰਾਂ ਦੇ ਵਿੱਚ ਲਿਆ ਕੇ ਨਾ ਛੱਡੋ, ਕਿਉਂਕਿ ਯਾਰ ਇਹ ਚੀਜ਼ਾਂ ਹੁੰਦੀਆਂ ਆ, ਕਿਉਂਕਿ ਉਹ ਜਿਹੜੀ ਬਿਮਾਰੀ ਹੁੰਦੀ ਆ ਨਾ CRD, ਛੇਤੀ ਨਹੀਂ ਜਾਂਦੀ, ਇਹਦਾ ਇੱਕ ਟਾਈਮ ਹੁੰਦਾ ਹੈ, ਪੂਰਾ ਜ਼ੋਰ ਪਾ ਕੇ ਜਾਂਦੀ ਆ। ਇਹਦੇ ਜਿਹੜੇ ਜਿਹੜੇ ਜਾਨਵਰ ਨਾ ਕਮਜ਼ੋਰ ਹੋਏ ਜਾਂ ਬਿਮਾਰੀ ਨਾ ਝੱਲਦੇ ਹੋਏ, ਉਹਨੇ ਲੈ ਕੇ ਹੀ ਜਾਣੇ ਆ, ਭਾਵੇਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਤੇ ਉਹ ਜਿਹੜੀ ਬਿਮਾਰੀ ਆ, ਤੁਸੀਂ ਜੇ ਉਹਦਾ ਬਿਮਾਰ ਜਾਨਵਰ ਹੈ ਨਾ, ਕਈ ਵਾਰੀ ਆਪਾਂ ਸਸਤਾ ਦੇਖ ਕੇ ਵੀ ਚੱਕ ਲਿਆਉਂਦੇ ਹਾਂ, ਜਾਂ ਮੁੱਲ ਮਿਲਦਾ ਵੀ ਕਈ ਵਾਰੀ ਬੰਦੇ ਕਹਿੰਦੇ ਆ 1000 ਦਾ ਟੌਪ ਦਾ ਕੁੱਕੜ, 1200 ਦਾ ਟੌਪ ਦਾ ਕੁੱਕੜ, ਇਹ ਵੀ ਚੀਜ਼ ਦੇਖਿਆ ਕਰੋ, ਠੀਕ ਹੈ। ਬਿਮਾਰ ਜਾਨਵਰ ਲਿਆ ਕੇ ਨਾ ਤੇ ਬੰਦਾ ਆਪਣੇ ਜਾਨਵਰਾਂ ਦਾ ਨੁਕਸਾਨ ਕਰਾ ਲੈਂਦਾ। ਉਹ ਮੇਰੇ ਨਾਲ ਵੀ ਹੋਈ ਆ ਇਹ ਚੀਜ਼ਾਂ, ਮੇਰੇ ਨਾਲ ਹੋਈ ਇੱਦਾਂ। ਅੱਜ ਤੋਂ 4 ਕੁ ਸਾਲ ਪਹਿਲਾਂ ਜੰਡਿਆਲੇ ਗਿਆ ਮੈਂ, ਮੁਰਗੀ ਬੜੀ ਟੌਪ ਦੀ ਕੰਡਿਆਂ ਵਾਲੀ, ਮੀਟ ਵਾਲੀ ਦੁਕਾਨ 'ਤੇ ਪਿੰਜਰੇ ਵਿੱਚ ਤਾੜੀ ਹੋਈ, ਮੈਨੂੰ ਪਸੰਦ ਆ ਗਈ। ਮੀਟ ਵਾਲੇ ਨੂੰ ਮੈਂ ਕਿਹਾ ਕਿੰਨੇ ਦੀ ਦੇਣੀ? ਕਹਿੰਦਾ 1500 ਦੀ। ਕੁੱਕੜੀ ਸੀਗੀ ਉਹ ਘੱਟੋ ਘੱਟ 3500, 4000 ਦੀ। ਮੈਂ ਕੁੱਕੜੀ ਉਹ ਲੈ ਲਈ 1200 ਦੀ, ਉਹਨੇ ਮੈਨੂੰ ਅੜ ਕੇ ਦਿੱਤੀ। ਲੈ ਆਇਆ ਮੈਂ ਕੁੱਕੜੀ, ਤੇ ਉਹ ਬਿਮਾਰੀ CRD ਦੇ ਵਿੱਚ ਆਈ ਸੀ। ਉਹਨੇ ਘੱਟੋ ਘੱਟ ਮੇਰੀਆਂ ਤਿੰਨ ਚਾਰ ਮੁਰਗੀਆਂ ਮਾਰੀਆਂ, ਜਿਹੜੀਆਂ ਜਿਹੜੀਆਂ ਉਸ ਖੁੱਡੇ 'ਚ ਮੈਂ ਤਾੜਦਾ ਸੀ। ਪਤਾ ਹੀ ਨਹੀਂ ਲੱਗਾ ਕੀ ਹੋ ਗਿਆ ਉਹਨਾਂ ਨੂੰ। ਉਹ ਆਪ ਤਾਂ ਆਪ ਮੁਰਗੀ ਜਿਹੜੀ ਸੀਗੀ ਨਾ, ਆਈ ਆਈ ਸੀਗੀ ਪਹਿਲਾਂ ਹੀ ਵਾਇਰਲ 'ਚ। ਵਾਇਰਲ ਕੀ ਸੀਗਾ, ਉਹਦੇ ਵਿੱਚ ਦਿੱਕਤ ਕੀ ਸੀਗੀ, ਤੁਹਾਨੂੰ ਮੈਂ ਦੱਸ ਦਿੰਦਾ। ਵਜਨ ਟੁੱਟਿਆ ਸੀ ਉਹਦਾ ਮੁਰਗੀ ਦਾ, ਠੀਕ ਹੈ, ਤੇ ਅੱਖਾਂ ਬੰਦ ਕਰਦੀ ਸੀ ਖੜ੍ਹੀ ਖੜ੍ਹੀ। ਉਹੀ ਪ੍ਰੋਬਲਮ ਮੁੜ ਕੇ ਉਹਨਾਂ ਮੁਰਗੀਆਂ 'ਚ ਆ ਗਈ ਤੇ ਉਹ ਤਿੰਨ ਮੁਰਗੀਆਂ ਮੇਰੀਆਂ ਗਈਆਂ। ਤੇ ਇੱਥੋਂ ਅੰਦਾਜ਼ਾ ਲਾ ਲਓ ਵੀ ਲਾਲਚ ਜਿਹੜੀ ਬੁਰੀ ਬਲਾ ਆ। ਕਈ ਵਾਰੀ ਬੰਦਾ ਸੋਚਦਾ ਵੀ ਆਹ ਚੀਜ਼ ਮੈਨੂੰ ਸਸਤੀ ਮਿਲਣ ਡਈ ਆ, ਤੇ ਉਹ ਫਿਰ ਲਿਆ ਕੇ ਹੈ ਨਾ ਤੇ ਆਪਣਾ ਵੀ ਨੁਕਸਾਨ ਕਰਾ ਦਿੰਦਾ। ਤੇ ਬਾਕੀ ਹੁਣ ਮੈਂ ਜ਼ਿਆਦਾ ਲੰਬਾ ਵਲੌਗ ਨੂੰ ਨਹੀਂ ਖਿੱਚਦਾ, ਤੇ ਮੇਰਾ ਵਲੌਗ ਮੇਰਾ ਭਰਾ ਪੂਰਾ ਧਿਆਨ ਨਾਲ ਸੁਣਿਓ, ਠੀਕ ਹੈ। ਆਪਣੇ ਜਾਨਵਰਾਂ ਨੂੰ ਬਚਾ ਕੇ ਰੱਖਿਓ ਗਰਮੀ ਤੋਂ, ਕਿਉਂਕਿ ਸ਼ੌਂਕ ਜਿਹੜਾ ਨਾ ਬੰਦੇ ਦਾ, ਜਾਨਵਰ ਤੁਰੇ ਫਿਰਦੇ ਸੋਹਣੇ ਇੱਦਾਂ ਹੀ, ਇੱਦਾਂ ਹੀ, ਇੱਦਾਂ ਹੀ ਸ਼ੌਂਕ ਚੱਲਦਾ ਤੇ ਫੇਰ ਹੀ ਮਜ਼ਾ ਆਉਂਦਾ ਸ਼ੌਂਕ ਕਰਨ ਦਾ। ਤੇ ਜਦੋਂ ਜਾਨਵਰ ਬਿਮਾਰ ਹੋ ਜਾਂਦੇ ਆ ਨਾ, ਬੰਦੇ ਦਾ ਫਿਰ ਦਿਲ ਬਹੁਤ ਦੁਖਦਾ। ਤੇ ਬਾਕੀ ਉਹ ਪੱਠੇ ਦੀ ਮੈਂ ਗੱਲ ਕਰਦਾ ਸੀਗਾ ਜਿਹਦੇ ਪਿੱਸੂ ਲੱਗੇ ਆ, ਉੱਤੇ ਮੈਂ ਕੱਲ੍ਹ ਵਲੌਗ ਬਣਾਊਂਗਾ, ਵਧੀਆ ਤਰ੍ਹਾਂ ਤੁਹਾਨੂੰ ਦੱਸੂੰਗਾ ਕਿੱਦਾਂ ਮੈਂ ਜਦੋਂ ਪਿੱਸੂ ਲੱਗ ਜਾਂਦੇ ਕੀ ਹੱਲ ਕਰਦਾ ਹੁੰਦਾ ਉਹਨਾਂ ਦਾ। ਤੇ ਉੱਤੇ ਆਪਾਂ ਕੱਲ੍ਹ ਵਲੌਗ ਬਣਾਵਾਂਗੇ ਤੇ ਇਹ ਯਾਨੀ ਕਿ ਤਰੀਕੇ ਵਾਈਜ਼ ਸਮਝਾ ਦੂੰਗਾ ਤੁਹਾਨੂੰ ਮੈਂ। ਤੇ ਆਹ ਜਿਹੜੀ ਦਿੱਕਤ ਦਾ ਹੱਲ ਇਹੀ ਆ ਮੇਰਾ ਭਰਾ, ਮੇਰੇ ਬਲੌਗ ਨੂੰ ਧਿਆਨ ਨਾਲ ਸੁਣ ਲਿਓ। ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਤਦ ਤੱਕ ਲਈ ਰੱਬ ਰਾਖਾ। ਆਪਣੇ ਭਰਾ ਨੂੰ ਸਪੋਰਟ ਕਰੋ ਦੱਬ ਕੇ, ਪਰ ਸਪੋਰਟ ਤਾਂ ਕਰਨੀ ਆ ਜੇ ਮੇਰੇ ਜਾਨਵਰ ਤੁਹਾਨੂੰ ਚੰਗੇ ਲੱਗਦੇ ਆ। ਬਾਕੀ ਹਜੇ ਆਪਣਾ ਜਿਹੜਾ ਸੇਲ ਪਰਚੇਜ ਦਾ ਕੰਮ ਥੋੜ੍ਹਾ ਮੰਦਾ ਪਿਆ ਹੋਇਆ ਆ। ਮੰਦਾ ਪੈਣ ਦਾ ਕਾਰਨ ਇਹੀ ਹੈ ਕਿ ਵਾਢੀ ਪਈ ਆ। ਜਿਹੜੇ ਸ਼ੌਕੀਨ ਭਰਾ ਆ ਖੇਤੀ ਵਾਲੇ, ਆਪਣਾ ਸ਼ੌਂਕ ਜ਼ਿਆਦਾ ਕਰਦੇ ਬਠਿੰਡਾ ਮਾਨਸਾ ਏਰੀਏ ਦੇ, ਕਣਕ ਦੇ ਵਿੱਚ ਫਸੇ ਆ, ਕਣਕ ਵੱਢਦੇ ਆ, ਤੂੜੀ ਤਾੜੀ ਬਣਾ ਕੇ ਜਦੋਂ ਵਿਹਲੇ ਹੋ ਗਏ ਤੇ ਫਿਰ ਆਪਣੇ ਜਾਨਵਰ ਦੁਬਾਰਾ ਫਿਰ ਸੇਲ ਸ਼ੁਰੂ ਹੋ ਜਾਣੇ ਹੋਣੇ। ਤੇ ਆਪਾਂ ਤਦ ਤੱਕ ਕੋਈ ਗੱਲ ਨਹੀਂ, ਬਰੀਡ ਬਣਾਵਾਂਗੇ ਆਪਾਂ। ਤੇ ਇੱਕ ਮਾਦੀ ਰਾਤ ਹੋਰ ਬਿਠਾਤੀ ਆ ਪੀਲੀ ਗਲ ਵੀ। ਤੇ ਆਪਾਂ ਇੱਥੇ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਆ ਫਿਰ ਅਗਲੇ ਵਲੌਗ, ਤਦ ਤੱਕ ਲਈ ਰੱਬ ਰਾਖਾ।